ਫਗਵਾੜਾ ਦੇ ਮਹੱਲਾ ਪਲਾਹੀ ਗੇਟ ਦੀ ਗਲੀ ਨੰਬਰ 8 ਦੇ ਵਸਨੀਕ ਰਾਜ ਕੁਮਾਰ ਅਤੇ ਉਸ ਦੇ ਪਰਿਵਾਰ ਨੇ ਬੀਤੀ ਦੇਰ ਰਾਤ ਕੁਝ ਵਿਅਕਤੀਆਂ ਉੱਪਰ ਘਰ ਅੰਦਰ ਦਾਖਲ ਹੋ ਕੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਦਿਆਂ ਘਰ ਦੀ ਭੰਨਤੋੜ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਇਸ ਸੰਬੰਧੀ ਗੱਲਬਾਤ ਕਰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਦੋਂ ਉਹ ਸਾਰੇ ਮੈਂਬਰ ਰਾਤ ਸਮੇਂ ਘਰ ਵਿੱਚ ਮੌਜੂਦ ਸਨ ਤਾਂ ਇੱਕ ਦਰਜਨ ਦੇ ਕਰੀਬ ਕੁਝ ਨੌਜਵਾਨ, ਜਿਨ੍ਹਾਂ ਨੇ ਮੂੰਹ ਢੱਕੇ ਹੋਏ ਸਨ ਤੇ ਹੱਥਾਂ ਵਿੱਚ ਤੇਜ਼ਧਾਰ ਹਥਿਆਰ ਸਨ, ਵੱਲੋਂ ਘਰ ਵਿੱਚ ਹਮਲਾ ਕੀਤਾ ਗਿਆ ਤੇ ਇਸ ਹਮਲੇ ਦੌਰਾਨ ਉਹਨਾਂ ਨੇ ਜਿੱਥੇ ਮਸਾਂ ਹੀ ਜਾਨ ਬਚਾਈ, ਉੱਥੇ ਹੀ ਉਹਨਾਂ ਹਮਲਾਵਰਾਂ ਨੇ ਘਰ ਦੀ ਵੀ ਭੰਨਤੋੜ ਕੀਤੀ। ਉਹਨਾਂ ਦੱਸਿਆ ਕਿ ਉਕਤ ਵਾਰਦਾਤ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਉਕਤ ਹਮਲਾਵਰ ਸਾਫ਼-ਸਾਫ਼ ਦਿਖਾਈ ਦੇ ਰਹੇ ਹਨ। ਉਹਨਾਂ ਇਸ ਸੰਬੰਧੀ ਫਗਵਾੜਾ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ।
ਅੱਜ ਤੋਂ ਕੋਈ 5-6 ਦਿਨ ਪਹਿਲਾਂ ਇਹ ਬੰਦੇ ਜਿਹੜੇ ਹਮਲਾ ਕਰਨ ਆਏ ਸੀ, ਇਹਨਾਂ ਦੇ ਵਿੱਚੋਂ ਚੋਰ ਫੜਿਆ ਗਿਆ। ਉਹਨੇ ਆਪਣੇ ਛੁਡਾਉਣ ਦੀ ਖਾਤਰ ਆਪਣੇ ਬੰਦੇ ਹੋਰ ਸੱਦ ਕੇ ਉਹ ਛੁਡਵਾ ਕੇ ਚਲੇ। ਉਸੇ ਮੁੱਖ ਨੂੰ, ਰੰਜਿਸ਼ ਨੂੰ ਮੁੱਖ ਰੱਖਦੇ ਹੋਏ ਮੇਰੇ ਘਰ ਤੇ ਹਮਲਾ ਕੀਤਾ, ਮੇਰੇ ਮੁੰਡੇ ਦੇ ਨਾਂ ਲੈ ਕੇ ਤੇ ਇੱਕ ਕਰਿਆਨੇ ਉੱਥੇ ਦੁਕਾਨ ਆ ਉਹਨਾਂ ਨੇ ਸਲੂਨ ਦੀ ਉੱਥੇ। ਅੱਜ ਅਸੀਂ ਆਪਣੇ ਅੰਦਰ ਜਾਨ ਲੁਕੋ ਕੁੰਡੇ ਲਾ ਕੇ ਆਪਣੀ ਜਾਨ ਬਚਾਈ ਹੈ ਜੀ।
ਜਿਹੜਾ ਸਲੂਨ ਦੇ ਉੱਪਰ ਉਹਨਾਂ ਨੇ ਹਮਲਾ ਕੀਤਾ ਜੀ 4-5 ਦਿਨ ਪਹਿਲਾਂ, ਉਹ ਇਹਨਾਂ ਨੇ ਕੀਤਾ ਸੀਗਾ?
ਉਹ ਵੀ ਇਹਨਾਂ ਨੇ ਕੀਤਾ, ਇਹਨਾਂ ਨੇ ਕੀਤਾ। ਇਹ ਚੋਰ ਵੀ ਆ ਸਾਡੇ ਮਹੱਲੇ ਦੇ ਵਿੱਚ, ਸਮੈਕ ਵੀ ਇਹ ਵਿੱਚ ਬਕਾਉਂਦੇ ਆ ਤੇ ਦਾਰੂ ਵੀ ਬਕਾਉਂਦੇ ਆ।
ਤੇ ਕਿੰਨੇ ਵਿਅਕਤੀ ਆਏ ਸੀਗੇ?
ਇਹ ਘੱਟੋ ਘੱਟ ਨਹੀਂ ਤਾਂ 15-16 ਬੰਦੇ ਸੀਗੇ ਜੀ, ਮੂੰਹ ਬੰਨੇ ਹੋਏ ਸੀਗੇ ਜੀ।
ਆਏ ਕਿੰਨੇ ਕਾਹਤੇ ਸੀਗੇ?
ਇਹ ਮੋਟਰਸਾਈਕਲਾਂ ਤੇ ਆਏ ਆ, ਇਹਨਾਂ ਦੇ ਹੱਥ ਹਥਿਆਰ ਬਹੁਤ ਤਿੱਖੇ ਹਥਿਆਰ ਸੀ। ਜਦ ਕਿ ਮੈਂ ਆਪਣੇ ਅੰਦਰ ਕੁੰਡਾ ਲਾ ਕੇ ਜਾਨ ਬਚਾਈ ਹੈ।
ਇਹ ਕਿੰਨੇ ਕੁ ਵਜੇ ਹੋਇਆ ਹਮਲਾ?
ਇਹ 6:30 ਵਜੇ ਟਾਈਮ ਹੈ ਜੀ। ਮੈਂ ਉਸ ਵੇਲੇ 100 ਨੰਬਰ ਤੇ ਫੋਨ ਕੀਤਾ ਜੀ ਚੰਡੀਗੜ੍ਹ, ਉਹਨਾਂ ਨੇ ਪੁਲਿਸ ਨੂੰ ਭੇਜਿਆ, ਉਹਨਾਂ ਨੇ ਆ ਕੇ ਜਾਨ ਛੁਡਾਈ ਸਾਡੀ, ਬਚਾਈ। ਬਾਕੀ ਸੀਟੀ ਕੈਮਰੇ ਵਿੱਚ ਆਏ ਹੋਏ।
ਪੁਲਿਸ ਆਈ ਸੀ? ਪੁਲਿਸ ਆਈ ਹੈ?
ਹਾਂਜੀ, ਪੁਲਿਸ ਆਈ ਜੀ, ਉਹ ਬਿਆਨ ਲੈ ਗਏ ਮੇਰੇ, ਕੈਮਰੇ 'ਚ ਆਏ ਬਿਲਕੁਲ ਜੀ, ਕੈਮਰੇ ਸਾਫ਼ ਨਜ਼ਰ, ਮੂੰਹ ਬੰਨੇ ਹੋਏ ਆ ਉਹਨਾਂ ਨੇ ਤੇ ਕੈਮਰੇ ਵਿੱਚ ਲੱਗਾ।
ਤੇ ਕੈਮਰਿਆਂ 'ਚ ਆਏ, ਨਜ਼ਰ ਆ ਰਹੇ ਕੈਮਰੇ 'ਚ? ਕੀ ਮੰਗ ਰੱਖਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਜੀ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਕਿ ਇਹਨਾਂ ਬੰਦਿਆਂ ਦੇ ਉੱਤੇ ਨੱਥ ਪਾਈ ਜਾਵੇ। ਸਾਡੇ ਮਹੱਲੇ ਦੇ ਵਿੱਚ ਜੋ ਇਹ ਦਹਿਸ਼ਤ ਪਾਈ ਹੋਈ ਇਹਨਾਂ ਨੇ, ਉਸ ਨੂੰ ਸਾਡੇ ਮਹੱਲੇ ਦੇ ਬੱਚਿਆਂ ਦੇ ਬਾਹਰ ਨਹੀਂ ਨਿਕਲ ਸਕਦੇ, ਇੰਨਾ ਕਿ ਇਹਨਾਂ ਨੇ ਦਹਿਸ਼ਤ ਪਾਈ ਹੋਆ। ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਇਹਨਾਂ ਤੇ ਪਰਚਾ ਕਰਕੇ ਅੰਦਰ ਸੁੱਟੇ ਜਾਣ।
ਕੋਈ ਨਾਮ ਵਗੈਰਾ ਹੈ ਇਹ ਵਿਅਕਤੀਆਂ ਦੇ?
ਬਾਕੀਆਂ ਦੇ ਜੀ, ਅਸੀਂ ਬਾਈ ਨੇਮ ਵੀ ਪਰਚਾ ਦਿੱਤਾ ਜੀ।
ਨਹੀਂ, ਨਾਮ ਹੈ ਜਿਨ੍ਹਾਂ ਨੇ ਹਮਲਾ ਕੀਤਾ ਤੁਹਾਡੇ ਤੇ ਆ ਕੇ, ਕੋਈ ਨਾਮ ਨੂਮ ਹੈ?
ਇਹ ਡੱਬੂ ਕਹਿੰਦੇ ਇੱਕ ਨੂੰ ਜੀ ਤੇ ਇੱਕ ਨੂੰ ਜੈਲੇ ਦਾ ਮੁੰਡਾ ਜੀ। ਇਹ ਮੈਂ ਇਹਨਾਂ ਨਾਂ ਨਹੀਂ ਜਾਣਦਾ, ਸਾਹਮਣੇ ਆਉਣ ਤੇ ਪਛਾਣ ਸਕਦਾ।
ਉਧਰ ਇਸ ਵਾਰਦਾਤ ਤੋਂ ਬਾਅਦ ਸਥਾਨਕ ਸਿਟੀ ਪੁਲਿਸ ਦੇ ਏਐਸਆਈ ਜਤਿੰਦਰਪਾਲ ਨੇ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਕੀ ਨਾਮ ਆਪਣਾ?
ਮੇਰਾ ਨਾਮ ਐਸ ਜਤਿੰਦਰਪਾਲ ਆ।
ਹਾਂਜੀ ਸਰ, ਕੀ ਮਾਮਲਾ ਕੀ ਅੱਜ ਪਲਾਹੀ ਗੇਟ?
ਮਾਮਲਾ ਕੀ ਆ ਵੀ ਸਾਨੂੰ ਫੋਨ ਆਇਆ ਸੀ ਵੀ ਪਲਾਹੀ ਗੇਟ 7 ਨੰਬਰ 8 ਨੰਬਰ ਗਲੀ ਦੇ ਵਿੱਚ ਕੋਈ 8-10 ਬੰਦੇ ਜਿਹੜੇ ਆ ਹਥਿਆਰ ਲੈ ਕੇ ਘੁੰਮ ਰਹੇ ਆ, ਵੀ ਕਿਸੇ 'ਤੇ ਹਮਲਾ ਵੀ ਕਰ ਸਕਦੇ। ਜਿੱਥੇ ਫਿਰ ਅਸੀਂ ਦੌੜ ਕੇ ਆਏ ਆ, ਮਿੰਟੋ ਮਿੰਟੀ ਆਏ ਆ, ਤਾਂ ਇਹਨਾਂ ਦੇ ਘਰ ਆਣ ਕੇ ਆਪਾਂ ਇਹਨਾਂ ਦਾ ਬਿਆਨ ਹਾਸਲ ਕੀਤਾ ਆ ਵੀ ਇਹਨਾਂ ਦੇ ਘਰ ਹਮਲਾ ਕੀਤਾ ਆ। ਉਹਦੇ ਸੰਬੰਧੀ ਹੁਣ ਜੋ ਵੀ ਬਣਦੀ ਕਾਰਵਾਈ ਅਸੀਂ ਜਾ ਕੇ ਤਾਂ ਕਾਨੂੰਨੀ ਕਾਰਵਾਈ ਕਰ ਦਿੰਦੇ ਹਾਂ।
ਕੋਈ ਸਰ ਸੀਸੀਟੀ ਕੈਮਰੇ 'ਚ ਆਏ ਹੋਣ?
ਹਾਂਜੀ, ਹਾਂਜੀ, ਲੈ ਲਈਆਂ ਫੋਟੋ 'ਚ ਆਪਾਂ ਜਿਹੜੇ ਜਿਹੜੇ ਬੰਦੇ ਦੇ ਆ ਰਹੇ ਸੀ।
ਹਾਂਜੀ, ਕੋਈ ਪਹਿਚਾਣ ਵਗੈਰਾ ਹੋਈ?
ਪਹਿਚਾਣ ਹੋਈ ਆ, ਉਹਨਾਂ ਨੇ ਦੋ ਬੰਦੇ, ਚੌਂ ਬੰਦੇ ਦੇ ਨਾਂ ਵੀ ਲਿਖਾਏ, ਬਾਈ ਨੇਮ ਪਰਚਾ ਦੇਵਾਂਗੇ।